ਸੋ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਚੌਂਤੇ ਵਾਲੇ ਮਹਾਂਪੁਰਖ, ਉਹ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਨੇ। ਗੱਜ ਕੇ ਜੈਕਾਰਾ ਲਗਾਵੇ, ਨਿਹਾਲ ਹੋ ਜਾਵੇ। ਜਥੇਦਾਰ ਬਾਬਾ ਸੁਖਪਾਲ ਸਿੰਘ ਜੀ ਮਾਲਵਾ ਤਰਨਾ ਦਲ, ਜਥੇਦਾਰ ਬਾਬਾ ਬਲਦੇਵ ਸਿੰਘ ਜੀ ਮੁਸਤਰਾਪੁਰ ਵਾਲੇ, ਉਹ ਵੀ ਹਾਜ਼ਰੀਆਂ ਭਰ ਰਹੇ ਨੇ। ਸੰਤ ਬਾਬਾ ਧਰਮ ਸਿੰਘ ਜੀ ਚਮਕੌਰ ਸਾਹਿਬ ਵਾਲੇ, ਜਿਨ੍ਹਾਂ ਦੇ ਪਾਸ ਬਾਬਾ ਜੀ ਬਾਬਾ ਜੀਵਨ ਸਿੰਘ ਸਾਹਿਬ ਜੀ ਦੇ ਸ਼ਹੀਦੀ ਬੁਰਜ ਦੀ ਮਹਾਨ ਵੱਡੀ ਸੇਵਾ, ਉਹ ਵੀ ਮਹਾਂਪੁਰਖ ਹਾਜ਼ਰੀਆਂ ਭਰ ਰਹੇ ਨੇ। ਸੋ ਆਪ ਗੁਰੂ ਕੀਆਂ ਸਿੱਖ ਸੰਗਤਾਂ ਵੱਧ ਚੜ੍ਹ ਕੇ ਇਹਨਾਂ ਮਹਾਨ ਗੁਰਮਤਿ ਸਮਾਗਮਾਂ ਦੇ ਵਿੱਚ ਪਹੁੰਚ ਰਹੇ ਹੋ, ਪਹੁੰਚ ਰਹੇ ਹੋ। ਆਪ ਸਰਬੱਤ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਬੇਨਤੀ ਹੈ ਕਿ ਜਿਤਨੇ ਵੀ ਜਥੇਦਾਰ ਸਾਹਿਬਾਨ ਪਹੁੰਚਦੇ ਨੇ, ਉਹਨਾਂ ਨੂੰ ਅੱਗੇ ਜਗ੍ਹਾ ਦਿੱਤੀ ਜਾਵੇ। ਨਾਲ ਜਿਹੜੇ ਸਿੰਘ ਆਏ ਨੇ, ਉਹਨਾਂ ਨੂੰ ਬੇਨਤੀ ਹੈ ਭਾਈ ਪਿਛਾਂਹ ਹਟ ਕੇ ਜਿਹੜਾ ਜਥੇਦਾਰ ਸਾਹਿਬਾਨ ਨੂੰ ਅੱਗੇ ਜਗ੍ਹਾ ਦਿੱਤੀ ਜਾਵੇ ਜੀ। ਤਿਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਜਥੇਦਾਰ ਬਾਬਾ ਮਾਨ ਸਿੰਘ ਜੀ ਲੁਧਿਆਣਾ, ਜਥੇਦਾਰ ਹਰਮੀਤ ਸਿੰਘ ਜੀ ਲੁਧਿਆਣਾ, ਭਾਈ ਵਿੱਕੀ ਪਰੋਚਾ ਜੀ, ਉਹ ਵੀ ਹਾਜ਼ਰੀਆਂ ਦੇ ਰਹੇ ਨੇ।
ਆਪਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਤਿਕਾਰ ਬਰਕਰਾਰ ਰੱਖਣਾ ਚਾਹੀਦਾ ਹੈ। ਜਿੱਥੇ ਵੀ ਕੋਈ ਸੇਵਾ ਨਿਭਾ ਰਿਹਾ ਹੈ, ਭਾਵੇਂ ਕੋਈ ਗ੍ਰੰਥੀ ਸਿੰਘ ਹੈ, ਭਾਵੇਂ ਕੋਈ ਸੇਵਾਦਾਰ ਹੈ, ਉੱਥੇ ਦੇਖਿਆ ਜਾਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਤਿਕਾਰ ਸਾਡੇ ਪ੍ਰਬੰਧਕ ਕਮੇਟੀ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸਮਝਾਇਆ ਜਾਵੇ, ਉਹਨਾਂ ਨਾਲ ਮੀਟਿੰਗਾਂ ਕੀਤੀਆਂ ਜਾਣ। ਜੇ ਕੋਈ ਮਾਨ ਮਰਿਆਦਾ ਦੀ ਧੱਜੀਆਂ ਉਡਾ ਰਿਹਾ ਹੈ, ਉਹਨੂੰ ਸਮਝਾਓ, ਗੁਰੂ ਕੇ ਖਾਲਸੇ ਇਕੱਠੇ ਹੋ ਕੇ ਪ੍ਰੇਮ ਨਾਲ ਸਮਝਾਓ। ਸਾਧ ਸੰਗਤ ਜੀ, ਐਸ ਕੇ ਐਸ ਮੈਂਬਰਸ਼ਿਪ ਪੰਜਾਬ ਦੀ ਜਥੇਬੰਦੀ ਨੇ ਅਨੇਕਾਂ ਜਥੇ ਬਣਾ ਕੇ ਪਿੰਡਾਂ ਨਗਰਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਤਿਕਾਰ ਦੇ ਵਿੱਚ ਭੇਜੇ। ਜੋ ਜਿੱਥੇ ਵੀ ਬੇਅਦਬੀ ਹੋਈ ਜਾਂ ਹੋ ਰਹੀ ਹੈ ਜਾਂ ਕੁਰਹਿਤ ਹੋ ਰਹੀ ਹੈ ਜਾਂ ਕੋਈ ਮਨਮਤ ਚੱਲ ਰਹੀ ਹੈ, ਉਹਨਾਂ ਨੂੰ ਸਮਝਾਉਣ ਦਾ ਯਤਨ ਕੀਤਾ। ਸਾਧ ਸੰਗਤ ਜੀ, ਪਿਆਰੇ ਖਾਲਸਾ ਜੀ, ਮੈਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ, ਬਾਣੀ ਤੇ ਬਾਣੇ ਨੂੰ ਮੁੱਖ ਰੱਖ ਕੇ, ਬਾਣੀ ਤੇ ਬਾਣੇ ਨੂੰ ਮੁੱਖ ਰੱਖ ਕੇ ਬੱਚਿਆਂ ਨੂੰ ਪ੍ਰੇਰੋ। ਮਾਵਾਂ ਆਪਣੇ ਬੱਚਿਆਂ ਨੂੰ ਜਦੋਂ ਕੇਸਾਂ ਨੂੰ ਕੰਘਾ ਕਰਦੀਆਂ ਕੰਘਾ ਕਰਦੀਆਂ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਚੇਤੇ ਕਰਾਉਣ, ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਚੇਤੇ ਕਰਾਉਣ, ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਚੇਤੇ ਕਰਾਉਣਗੇ ਜਦੋਂ, ਉਦੋਂ ਤੁਹਾਡੇ ਬੱਚਿਆਂ ਨੂੰ ਪ੍ਰੇਰਣਾ ਗੁਰਸਿੱਖੀ ਜੀਵਨ ਦੀ ਮਿਲੇਗੀ। ਸਾਧ ਸੰਗਤ ਜੀ, ਜਿੰਨਾ ਚਿਰ ਸਾਡਾ ਸਾਡਾ ਜੀਵਨ ਨਹੀਂ ਬਣਦਾ, ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ ਕਰਦੇ, ਸਾਡੇ ਬੱਚੇ ਵੀ ਨਹੀਂ ਕਰਨਗੇ। ਸੰਗਤ ਗੱਜ ਕੇ ਆਖੋ ਸਤਿਨਾਮ।
ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਸਾਧ ਸੰਗਤ ਜੀ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਬਚਨ ਕੀਤੇ ਹੈ। ਕਹਿੰਦੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਮੰਨਣਾ ਕਿਵੇਂ ਹੈ? ਸਤਿਗੁਰਾਂ ਦੀ ਪਾਵਨ ਦੇਹ ਮੰਨਣਾ ਹੈ। ਸੰਗਤ ਗੱਜ ਕੇ ਆਖੋ ਸਤਨਾਮ। ਸਾਧ ਸੰਗਤ ਜੀ, ਇੱਕ ਜ਼ਰੂਰੀ ਬੇਨਤੀ ਹੈ, ਨਗਰਾਂ ਦੇ ਵਿੱਚ ਜਿੱਥੋਂ ਵੀ ਜਾਵੇਂ ਗੁਰੂ ਘਰਾਂ ਦੇ ਅੰਦਰ ਵੇਖਿਆ ਕਰੋ, ਕਿਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਨਿਰਾਦਰ ਤਾਂ ਨਹੀਂ ਹੋ ਰਿਹਾ। ਪਰ ਇੱਥੇ ਜੇਕਰ ਅਸੀਂ ਸੱਚ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਤੇ ਨਹੀਂ ਬੋਲਣਾ, ਤੇ ਸਾਧ ਸੰਗਤ ਜੀ ਸਾਡਾ ਸਿੱਖ ਅਖਾਉਣ ਦਾ ਕੋਈ ਫਾਇਦਾ ਨਹੀਂ। ਸਾਨੂੰ ਪਤਾ ਹੈ ਸਾਡਾ ਦੁਸ਼ਮਣ, ਪੰਥ ਖਾਲਸੇ ਦਾ ਦੁਸ਼ਮਣ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਤਿਕਾਰ ਨੂੰ ਲੈ ਕੇ ਇਹ ਵੱਡੀਆਂ ਵੱਡੀਆਂ ਏਜੰਸੀਆਂ ਬੜੀਆਂ ਚਿੰਤਾਜਨਕ ਨੇ। ਸਾਧ ਸੰਗਤ ਜੀ, ਜਦੋਂ ਪਹਿਲਾ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਜੀ ਦਾ ਹੋਇਆ, ਸੰਗਤਾਂ ਨੇ ਬੇਨਤੀ ਕਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ, ਕਹਿੰਦੇ ਮਹਾਰਾਜ ਤੁਹਾਡਾ ਆਸਣ ਗੁਰੂ ਸਾਹਿਬ ਦੇ ਪਲੰਘੇ ਦੇ ਬਰੋਬਰ ਲਾ ਦਈਏ। ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਮਨਾ ਕਰ ਦਿੱਤਾ ਸੰਗਤ ਨੂੰ, ਕਹਿੰਦੇ ਭਾਈ ਜੇ ਸਾਡਾ ਆਸਣ ਲਾਉਣਾ ਤਾਂ ਸੱਚਖੰਡ ਦੇ ਪਲੰਘੇ ਥੱਲੇ ਲਾਓ। ਇਸ ਕਰਕੇ ਗੁਰਬਾਣੀ ਦਾ, ਬਾਣੀ ਦਾ, ਬਾਣੀ ਦਾ ਸਤਿਕਾਰ ਸਾਡਾ ਇਹ ਮੁੱਢਲਾ ਫਰਜ਼ ਹੈ। ਇਸ ਕਰਕੇ ਮੈਂ ਉਮੀਦ ਕਰਦਾ ਜੇ ਹਰ ਇੱਕ ਸਿੱਖ, ਹਰ ਇੱਕ ਨੌਜਵਾਨ ਆਪਣਾ ਫਰਜ਼ ਸਮਝ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸੇਵਕੀ ਤੇ ਚਾਕਰੀ ਕਮਾਵੇ। ਜਿੰਨਾ ਚਿਰ ਸਿੱਖ ਸੇਵਕ ਨਹੀਂ ਬਣਦਾ, ਓਨਾ ਚਿਰ ਸੇਵਕ ਦਾ ਜੀਵਨ ਨਹੀਂ ਬਣਦਾ, ਸਿੱਖ ਦਾ ਜੀਵਨ ਨਹੀਂ ਬਣਦਾ। ਸਾਧ ਸੰਗਤ ਜੀ, ਭਾਈ ਲਹਿਣਾ ਜੀ ਜਦੋਂ ਗੁਰੂ ਬਣੇ, ਗੁਰੂ ਤੋਂ ਪਹਿਲਾਂ ਉਹ ਸੇਵਕ ਬਣੇ। ਗੁਰੂ ਅਮਰਦਾਸ ਮਹਾਰਾਜ ਜੀ ਗੁਰੂ ਬਣਨ ਤੋਂ ਪਹਿਲਾਂ ਸੇਵਕ ਬਣੇ, ਗੁਰੂ ਰਾਮਦਾਸ ਮਹਾਰਾਜ ਜੀ ਸੇਵਕ ਬਣੇ। ਇਸ ਕਰਕੇ ਮੈਂ ਇਹੋ ਬੇਨਤੀ ਕਰਦਾ ਸਮੂਹ ਸਿੱਖ ਸੰਗਤਾਂ ਨੂੰ ਔਰ ਜਥੇਦਾਰ ਬਾਬਾ ਜੀ ਸਾਹਿਬਾਨਾਂ ਨੂੰ, ਜੇ ਆਪਾਂ ਸਾਰੇ ਜ਼ਿੰਮੇਵਾਰੀ ਸਮਝ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਤਿਕਾਰ ਨੂੰ ਬਹਾਲ ਕਰੀਏ। ਐਸ ਕੇ ਐਸ ਮੈਂਬਰਸ਼ਿਪ ਪੰਜਾਬ ਦੀ ਜਥੇਬੰਦੀ ਦਾ ਆਪਾਂ ਨੂੰ ਰਲ ਕੇ ਸਾਥ ਦੇਣਾ ਚਾਹੀਦਾ। ਸੋ ਭੁੱਲਾਂ ਚੁੱਕਾਂ ਦੀ ਖਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿੰਟ ਦੀ ਇੱਕ ਤੀਹ ਸਕਿੰਟ ਦੀ ਇੱਕ ਵੀਡੀਓ ਬਣਾ ਲਓ।
ਉਹ ਬੱਸਾਂ ਨੂੰ ਆਇਓਗੇ ਨਹੀਂ ਆਉਣਾ?
ਮੈਂ ਦੱਸਤਾ ਤੇਰੇ ਛੱਤਰ ਪੈਂਦੇ ਦੇਖੀ ਘਰੇ ਜਾ ਕੇ ਝੂਠ ਬੋਲ।